ਜੇ ਰੋਟੀ ਪਾਣੀ ਤੂੰ ਪਕਾਉਣਾ ਵਾ ਤੇ ਮੈਂ ਰਸੋਈ ਸਾਂਭਣੀ ਆ, ਸਾਰੀ ਸਫਾਈ ਕਰਨੀ ਆ, ਇਹਦਾ ਮਤਲਬ ਇਹ ਥੋੜਾ ਨਾ ਆਵੇ ਹੁਣ ਕੜਛੀ ਏਦਾਂ ਚੁੱਲ੍ਹੇ ਬਰਨਲ ਸਾਰੇ ਖਰਾਬ ਕਰ ਛੱਡੇ ਆ। ਬੰਦਾ ਏਦਾਂ ਕੜਛੀ ਰੱਖੇ ਤੇ ਭਾਂਡਾ ਧੋਤਾ ਜਾਂਦਾ। ਇੰਨਾ ਖਲਾਰਾ ਇਹ ਪਾਉਂਦੀ ਆ, ਇੰਨਾ ਪਾਉਂਦੀ ਆ, ਕੋਈ ਹਿਸਾਬ ਨਹੀਂ। ਬੰਦਾ ਕਿਸੇ ਤਰੀਕੇ ਤੇ ਕਰੇ, ਪਰ ਨਾ ਮਤਲਬ ਹੀ ਕੋਈ ਨਹੀਂ ਇਹੋ ਜਿਹਾ। ਦੂਣਾ ਗੰਦ ਪਾ ਕੇ ਰੱਖ ਦੇਣਾ ਵਾ ਵੀ ਆਪੇ ਜਿੰਨਾ ਚਿਰ ਮਰਜ਼ੀ ਲੱਗੀ ਰਵੇ। ਦੱਸ ਤੇਰੀ ਵੀ ਅਕਲ ਕਾਹਦੀ ਆ? ਆ ਵੇ, ਇਹ 'ਚ ਤੜਕਾ ਭੁੰਨਿਆ ਹੀ ਫਰਾਈ ਪੈਨ 'ਚ ਤੇ ਪਲਾਸਟਿਕ ਦੀ ਟੋਕਰੀ ਆ। ਜੇ ਉਹਦੇ ਪਿਆਜ਼ ਕੱਟੇ ਤੇ ਬੰਦਾ ਉਦਾਂ ਹੀ ਉਹਨੂੰ ਹੰਘਾਲ ਕੇ ਤਾਂ ਧਰ ਦੇਵੇ, ਉਹਨੂੰ ਵੀ ਤੇਲ ਸਾਰਾ ਲੱਗ ਗਿਆ।
ਵਧੀਆ ਵਧੀਆ ਮੰਮੀ, ਤੁਸੀਂ ਸੁਣਾਓ? ਹਾਂਜੀ, ਕੰਮ ਕਾਰ ਕਰ ਲਿਆ ਮੈਂ ਆਪਣੇ ਹਿੱਸੇ ਦਾ ਕੇ। ਤੇ ਹੋਰ ਮੰਮੀ, ਸਾਰੀ ਉਮਰ ਟੁੱਟ ਟੁੱਟ ਹੀ ਮਰਦੇ ਰਹਿਣਾ ਵਾ ਹੁਣ। ਨਹੀਂ, ਹੁਣ ਮੈਂ ਦਿੰਨੀ ਜਵਾਬ, ਆਪੋ ਆਪਣਾ ਕੰਮ ਕਰੋ ਕਿ ਠੇਕਾ ਲਿਆ ਮੈਂ ਹੁਣ ਸਾਰੀ ਉਮਰ ਦਾ ਮੈਂ ਹੀ ਟੁੱਟ ਟੁੱਟ ਮਰਦੀ ਰਹਿਣਾ। ਆਹੋ, ਕੀਤਾ ਹੁਣ ਮੈਂ ਸਿੱਧਾ ਮੈਂ ਸਿੱਧਾ ਕਿਹਾ, ਜਿੰਨੇ ਆਪਣਾ ਕੰਮ ਜਿੰਨੇ ਖਾਣੀ ਉਹ ਆਪਣਾ ਕੰਮ ਕਰੇ। ਆਹੋ। ਮੈਨੂੰ ਵੀ ਬਹਿਣਾ ਮਿਲ ਜਾਂਦਾ, ਅੱਗੇ ਤਾਂ ਮੈਨੂੰ ਕਮ ਸੇ ਕਮ ਬਹਿਣਾ ਵੀ ਨਹੀਂ ਮਿਲਦਾ ਹੁੰਦਾ ਸਾਰਾ ਦਿਨ। ਸਾਰਾ ਦਿਨ ਮੇਰਾ ਸਿਰ ਹੀ ਖਿਲਰਿਆ ਰਹਿੰਦਾ, ਕਿਤੇ ਮੇਰੇ ਕੋਲ ਸਿਰ ਵਾਹੁਣ ਦਾ ਟਾਈਮ ਨਹੀਂ ਹੁੰਦਾ ਸ਼ਾਮਾਂ ਨੂੰ। ਹੂੰ। ਨਹੀਂ, ਫਤਿਹ ਵੀ ਠੀਕ ਆ ਦੋਤਾ ਤੁਹਾਡਾ। ਸਾਬੀ ਵੀ ਇੱਥੇ ਕਿਤੇ ਹੋਣੇ ਆ, ਉਹਨਾਂ ਨੇ ਕਿੱਧਰ ਜਾਣਾ।
ਉਹਨੂੰ ਸਫਾਈ ਹੋਣੀ ਉਹਦੀ ਚੰਗੀ ਤਰ੍ਹਾਂ ਨਾ। ਮੈਂ ਕਿਉਂ ਇੱਥੇ ਤੜਫੀ ਜਾਨੀ ਭਲਾ? ਮੈਨੂੰ ਇਹੋ ਹੀ ਤੇ ਬਹਾਨਾ ਵੱਡਾ ਮਿਲਿਆ ਵੀ ਤੂੰ ਖਲਾਰਾ ਪਾਉਣੀ ਆ। ਤੇ ਮੇਰਾ ਵੀ ਤੇ ਜੀ ਕਰਦਾ ਨਾ ਮੈਂ ਜਾ ਕੇ ਕੋਠੀ 'ਚ ਰਵਾਂ ਆਪਣੀ 'ਚ। ਜੇ ਇਹੋ ਜਿਹੀਆਂ ਲੜਾਈਆਂ ਪੈਣਗੀਆਂ, ਖਲਾਰੇ ਘਰ 'ਚ ਵਧਣਗੇ, ਤੇ ਫੇਰ ਹੀ ਮੈਂ ਵੱਖ ਹੋਊਂਗੀ ਤੇ ਕੋਠੀ 'ਚ ਜਾਊਂਗੀ ਨਾ। ਕੋਠੀ ਆ ਰੁਪਿੰਦਰ ਦੇ ਨਾਂ, ਉੱਥੇ ਜਾਊਂ ਤੇ ਫਿਰ ਮੈਂ ਆਪਣੇ ਨਾਂ ਕਰਾਊਂ ਤੇ ਫੇਰ ਹੀ ਮੇਰੀ ਟੌਰ ਬਣੂ ਨਾ ਕਿ ਮੇਰੇ ਨਾਂ ਵੀ ਕੋਠੀ ਹੈਗੀ ਆ। ਭਾਂਡੇ ਮਾਂਜਾਂ ਕਿ ਰਹਿਣ ਦਾ? ਰਹਿਣ ਹੀ ਦਿੰਨੀ ਆ, ਨਹੀਂ ਮਾਂਜਣੇ ਭਾਂਡੇ। ਇਹਨੂੰ ਜਾ ਕੇ ਇਹਦੇ ਨਾਲ ਹੀ ਦੋ ਹੱਥ ਕਰਦੀ ਆ। ਨਾਲੇ ਵਾਹਵਾ ਮਿਲ ਗਿਆ ਬਹਾਨਾ, ਗਲ ਪੈ ਜਾਂਦੀ ਜਾਂਦਿਆਂ ਸਾਰ।
ਹਾਂਜੀ ਮੰਮੀ। ਨਹੀਂ ਨਹੀਂ, ਕੋਈ ਨਹੀਂ, ਠੀਕ ਠਾਕ। ਚਲੋ ਠੀਕ ਆ ਮੰਮੀ, ਮੈਂ ਤੁਹਾਡੇ ਨਾਲ ਫਿਰ ਬਾਅਦ ਚ ਕਰਦੀ ਗੱਲ ਫ੍ਰੀ ਹੋ ਕੇ। ਆਹੋ, ਦੱਸਿਆ ਤੇ ਹੈਗਾ, ਵਿਹਲੀ ਤੇ ਹੈਗੀ, ਚੱਲ ਕੋਈ ਨਹੀਂ, ਮੈਂ ਬਾਅਦ ਚ ਕਰਦੀ ਤੁਹਾਡੇ ਨਾਲ। ਹਾਂਜੀ।
ਨਾ ਮੈਂ ਇੱਥੇ ਤੇਰੇ ਨਾਲ ਜੋਡੇ ਪਾਉਣ ਥੋੜਾ ਨਾ ਆਈ ਆ। ਤੂੰ ਫੋਨ ਕੰਨੋਂ ਲਾਇਆ ਹੀ ਨਹੀਂ, ਮੈਂ ਤੇਰੇ ਮੂੰਹ ਵੱਲ ਛਦਾਈਆਂ ਵਾਂਗੂ ਵੇਖੀ ਜਾਨੀ ਆ।
ਤੇ ਮੈਂ ਕਦੋਂ ਕਿਹਾ? ਤੇ ਮੈਂ ਆਪਣੀ ਮੰਮੀ ਦੀ ਗੱਲ ਪੂਰੀ ਹੋਣ ਦੇਣੀ ਸੀ ਕਿ ਵਿੱਚੋਂ ਹੀ ਕੱਟ ਦਿੰਦੀ ਮੈਂ ਫੋਨ? ਗੱਲ ਉਹਨਾਂ ਦੀ ਪੂਰੀ ਹੋਈ ਤੇ ਫੇਰ ਹੀ ਕੱਟਣਾ ਸੀ ਫੋਨ।
ਤੇ ਮੈਂ ਕਿਹੜਾ ਡੱਕਣ ਡਈ ਸਾਰੀ ਦੁਪਹਿਰ ਲੱਗ। ਮੈਨੂੰ ਇਹ ਗੱਲ ਦੱਸ ਤੂੰ ਪਹਿਲਾਂ ਵੀ ਜੇ ਰਸੋਈ ਦੇ ਵਿੱਚ ਰੋਟੀ ਪਾਣੀ ਕਰਦੀ ਹੁੰਦੀ, ਸਫਾਈ ਪਤਾ ਮੈਂ ਕਰਨੀ ਆ, ਇੰਨਾ ਖਲਾਰਾ ਕਿਉਂ ਪਾ ਕੇ ਆਉਂਦੀ ਹੁੰਦੀ ਆ?
ਕਾਹਦਾ ਖਲਾਰਾ ਪਾਇਆ ਮੈਂ? ਦੋ ਚਾਰ ਭਾਂਡੇ ਹੀ, ਹੋਰ ਕੀ ਸੀ?
ਪਿਆਜ਼ ਕੱਟੇ ਆ, ਤੜਕਾ ਲਾਇਆ, ਉਹ ਬੰਦਾ ਟੋਕਰੀ ਓਦਾਂ ਧੋ ਕੇ ਉੱਪਰ ਨਹੀਂ ਧਰ ਦਿੰਦਾ? ਉੱਥੇ ਫਰਾਈ ਪੈਨ ਤੇਲ ਵਾਲਾ, ਉਹਦੇ ਉੱਤੇ ਸਾਰਾ ਤੇਲ ਪਿਆ ਵਾ ਟੋਕਰੀ ਤੇ, ਉਹਨੂੰ ਫੇਰ ਭਾਂਡਿਆਂ ਨਾਲ ਮਾਂਜੋ ਹਨਾ, ਪਲਾਸਟਿਕ ਦੇ ਭਾਂਡੇ ਖਰਾਬ ਨਹੀਂ ਹੁੰਦੇ ਉੱਤੇ ਥੰਦਾ ਲੱਗ ਲੱਗ ਕੇ।
ਤੇ ਕੀ- ਆਹ ਤੇ ਏਦਾਂ ਹੀ ਰੱਖ ਦੇਣਾ ਉਹਨੂੰ।
ਮੈਨੂੰ ਨਹੀਂ ਪਤਾ, ਜਿੰਨਾ ਖਲਾਰਾ ਪਾਉਣੀ ਆ ਨਾ ਓਨਾ ਮੇਰੇ ਤੋਂ ਦੋ ਦੋ ਵਾਰ ਨਹੀਂ ਸਾਂਭਿਆ ਜਾਂਦਾ। ਪਹਿਲਾਂ ਇੱਕ ਵਾਰ ਸਵੇਰੇ ਸਾਂਭ, ਦੂਜੀ ਵਾਰ ਫੇਰ ਹੁਣ ਸਾਂਭ। ਤੈਨੂੰ ਪਤਾ ਨਾ ਵੀ ਮੈਂ ਨਹੀਂ ਹੱਥ ਮਾਰਨਾ ਉੱਥੇ,
ਜਦੋਂ ਮੈਂ ਕੱਲੀ ਜਦੋਂ ਮੈਂ ਸਾਂਭਦੀ ਹੁੰਦੀ ਸੀ ਉਦੋਂ ਉਦੋਂ ਮੈਂ ਕੱਲੀ ਸਾਰਾ ਕਰਦੀ ਰਹੀ ਹਾਂ। ਹੁਣ ਤੇ ਫੇਰ ਆਪਣੇ ਹਿੱਸੇ ਦਾ ਆਉਂਦਾ ਕੰਮ ਵਾ ਤੁਹਾਨੂੰ।
ਤੇ ਮੇਥੋਂ ਨਹੀਂ ਹੁੰਦਾ। ਹਿੱਸੇ ਹੁੱਸੇ ਦਾ ਮੈਨੂੰ ਨਹੀਂ ਮਤਲਬ, ਮੇਥੋਂ ਨਹੀਂ ਹੁੰਦਾ, ਮੈਂ ਫੇਰ ਨਹੀਂ ਠੀਕ ਹੈਗੀ, ਮੇਥੋਂ ਨਹੀਂ ਹੁੰਦਾ।
ਆਹੋ, ਤੁਸੀਂ ਦੂਜੇ ਦਿਨ ਬਿਮਾਰ ਹੀ ਰਹਿੰਦੇ ਜੇ, ਤੁਸੀਂ ਠੀਕ ਹੋਏ ਵੀ ਕਿੱਦਣ ਜੇ?
ਤੂੰ ਬਿਮਾਰ ਹੋ ਜਾ ਤੇ ਤੈਨੂੰ ਪਤਾ ਲੱਗ ਜੇ ਬਿਮਾਰ ਕਿੱਦਾਂ ਹੋਈਦਾ ਵਾ।
ਹਾਂ, ਮੇਰੇ ਕੋਲ ਪਖੰਡ ਨਹੀਂ ਨਾ ਹੁੰਦੇ ਮੈਨੂੰ ਕਰਨੇ, ਪਖੰਡ ਤੁਹਾਨੂੰ ਹੀ ਆਉਂਦੇ ਆ।
ਅੱਛਾ ਮੈਂ ਪਖੰਡ ਕਰਨੀ ਆ, ਤੂੰ ਨਹੀਂ ਪਖੰਡ ਕਰਦੀ।
ਤੇ ਸਹੀ ਗੱਲ ਆ, ਮੇਰੇ ਕੋਲ ਪਖੰਡ ਨਹੀਂ ਨਾ ਹੁੰਦੇ, ਮੈਂ ਜਿੱਦਾਂ ਦੀ ਹੈਗੀ ਸਾਹਮਣੇ ਆ।
ਜੇ ਨਹੀਂ ਚੰਗੇ ਲੱਗਦੇ ਨਾ ਤੇ ਭੈਣਾ ਸਾਨੂੰ ਆ ਘਰ ਦਾ ਕੁਛ ਕੱਢ ਕੇ ਦੇ ਛੱਡੇ, ਲਾਂਭੇ ਜਾ ਕੇ ਪਾ ਲਈਏ।
ਮੈਂ ਤੁਹਾਨੂੰ ਘਰ ਦਾ ਕੀ ਕੱਢ ਕੇ ਦਵਾਂ? ਮੰਮੀ ਬੈਠੀ, ਮੰਮੀ ਨਾਲ ਗੱਲ ਕਰੋ, ਮੇਰੇ ਨਾਲ ਕਾਹਤੋਂ ਗੱਲ ਕਰਨ ਡਏ ਜੇ?
ਨਹੀਂ ਤੇਰੇ ਤੌਰ ਤਰੀਕੇ ਜ਼ਿਆਦਾ ਹੀ ਵਿਗੜੇ ਆ, ਤੇਰੀ ਵਜ੍ਹਾ ਕਤਾ ਵਿਗੜੀ ਆ।
ਹਾਂ,
ਤੂੰ ਜਾਣ ਜਾਣ ਕੇ ਲੜਾਈਆਂ ਪਾਉਣੀ ਆ, ਕਿਉਂ ਖਲਾਰੇ ਪਾ ਕੇ ਆਈ ਰਸੋਈ ਦੇ ਵਿੱਚ ਭਲਾ?
ਕਿਤੇ ਨਹੀਂ ਜ਼ਿਆਦਾ ਖਲਾਰਾ ਪੈ ਗਿਆ, ਓਦਾਂ ਤੁਸੀਂ ਨਿੱਕੀ ਜਿਹੀ ਗੱਲ ਨੂੰ ਵਧਾਉਣਾ ਹੁੰਦਾ। ਓਦਾਂ ਵੀ ਖਰਬੂਜੇ ਵੱਲ ਵੇਖ ਕੇ ਖਰਬੂਜਾ ਰੰਗ ਫੜ ਹੀ ਲੈਂਦਾ, ਮੈਂ ਵੀ ਤੁਹਾਡੇ ਤੋਂ ਹੀ ਸਿੱਖਿਆ ਸਾਰਾ ਕੁਝ।
ਜ਼ਿਆਦਾ ਹੀ ਨਹੀਂ ਖਰਬੂਜਾ ਬਣ ਗਈ।
ਹਾਂ,
ਮੈਂ ਨਹੀਂ ਸਫਾਈ ਕਰਨੀ ਤੇ ਨਾ ਮੈਂ ਉੱਥੋਂ ਖਲਾਰਾ ਚੁੱਕਣਾ, ਭਾਂਡੇ ਮਾਂਜਣੇ ਮਾਂਜ ਲਾ, ਮੈਂ ਏਦਾਂ ਦੇ ਕੰਮ ਨਹੀਂ ਕਰਨੇ।
ਮੈਂ ਕਿੱਦਣ ਤੁਹਾਨੂੰ ਜਵਾਬ ਦਿੱਤੇ ਸੀ ਵੀ ਮੈਂ ਨਹੀਂ ਆਹ ਕੰਮ ਕਰਨਾ? ਮੈਂ ਤੁਹਾਨੂੰ ਬੈਠੇ ਬੈੱਡਾਂ ਤੇ ਚਾਵਾਂ ਤੇ ਰੋਟੀਆਂ ਦਿੰਦੀ ਰਹੀ ਹਾਂ।
ਤੇ ਦੇਣੀਆਂ ਨਹੀਂ,
ਹਾਂ, ਤੇ ਹੁਣ ਫਿਰ ਤੁਸੀਂ ਨਹੀਂ ਕੰਮ ਕਰਨਾ? ਘਰ ਤੁਹਾਡਾ ਵੀ ਹੈ।
ਮੈਂ ਨਹੀਂ ਕਰਨਾ, ਨਹੀਂ ਮੈਂ ਭਾਂਡੇ ਮਾਂਜਣੇ, ਜਿੰਨਾ ਖਲਾਰਾ ਪਾ ਕੇ ਤੇਲ ਹੀ ਤੇਲ ਸਾਰਾ ਘਰ ਆਈ ਉੱਥੇ।
ਹਾਂ, ਤੇ ਅੱਡ ਹੋ ਜਾਓ ਫਿਰ, ਅੱਡ ਹੋ ਜਾਓ, ਸਿੱਧੀ ਮੰਮੀ ਨਾਲ ਗੱਲ ਨਿਬੇੜੋ, ਆਪਣੇ ਆਪਣਾ ਕਰੋ, ਮੈਂ ਆਪਣਾ ਕਰ ਲੈਨੀ ਆ।
ਤੇ ਕਰਦੇ ਅੱਡ, ਮੈਂ ਤੇ ਅੱਜ ਤੱਕ ਅੱਡ ਵਾਲੀਆਂ ਗੱਲਾਂ ਕੀਤੀਆਂ ਨਹੀਂ, ਹੁਣ ਤੂੰ ਅੱਡ ਕਰ ਕਰਦੇ।
ਹਾਂ, ਆਹੋ, ਜਦੋਂ ਆਪ ਕੰਮ ਹੀ ਨਹੀਂ ਕਰਨਾ, ਦੂਜੇ ਸਿਰ ਸਹਾਨ ਵਾ।
ਆਹੋ ਨਾਲੇ ਵਾਹਵਾ ਆਂਢ ਗੁਆਂਢ ਸਾਰੇ ਪਤਾ ਲੱਗੂ ਨਾ ਵੀ ਨਿੱਕੀ ਨੇ ਸਾਰਿਆਂ ਨੂੰ ਅੱਡ ਕਰਤਾ।
ਹੂੰ ਤੇ
ਕਰ ਹੁਣ ਇਹ ਜ਼ਬਾਨ ਤੇ ਰਵੀਂ ਚੰਗਾ, ਮੁੱਕਰੀ ਨਾ।
ਹਾਂ, ਆਂਢ ਗੁਆਂਢ ਨੂੰ ਇਹ ਨੀ ਪਤਾ ਵੀ ਨਿੱਕੀ ਸਾਰਾ ਦਿਨ ਕੰਮ ਕਰਦੀ ਤੇ ਵੱਡੀ ਬੈੱਡ ਤੋਂ ਨੀ ਥੱਲੇ ਪੈਰ ਪਾਉਂਦੀ।
ਸਾਰਾ ਹੀ ਪਤਾ ਉਹਨਾਂ ਨੂੰ, ਮੈਂ ਵੀ ਸਾਰੇ ਕੰਮ ਕਰਦੀ ਹਾਂ।
ਹਾਂ,
ਜੇ ਹੁਣ ਮੈਨੂੰ ਕੋਈ ਪ੍ਰੋਬਲਮ ਰਹਿੰਦੀ ਆ, ਮੈਂ ਨਹੀਂ ਠੀਕ ਰਹਿੰਦੀ, ਇਹਦਾ ਇਹ ਮਤਲਬ ਨਹੀਂ ਵੀ ਮੈਂ ਕਦੀ ਕੰਮ ਕੀਤਾ ਹੀ ਨਹੀਂਗਾ।
ਨਾ ਪਰ ਜੇ ਮੈਂ ਜਦੋਂ ਦੀ ਆਈ ਮੈਂ ਤੇ ਤੁਹਾਨੂੰ ਕੰਮ ਕਰਦੇ ਵੇਖਿਆ ਨੀ, ਮੈਨੂੰ ਨੀ ਪਤਾ ਤੁਸੀਂ ਕਿੱਥੇ ਕਰਦੇ ਰਹੇ ਤੇ ਕਦੋਂ ਕੰਮ ਕਰਦੇ ਰਹੇ।
ਨਾ ਤੇਰੇ ਤੇ ਮੈਂ ਨੀ ਅੱਖਾਂ ਦੇ ਉੱਤੇ ਪੜਦਾ ਪਿਆ, ਤੈਨੂੰ ਪਤਾ ਹੀ ਨਹੀਂ ਲੱਗਦਾ।
ਹਾਂ, ਪੜਦਾ ਨੀ ਮੇਰੇ, ਪੜਦਾ ਹੀ ਹੁਣ ਲੱਥਾ ਅੱਖਾਂ ਤੋਂ, ਪਹਿਲਾਂ ਹੀ ਉਦੋਂ ਦਾ ਪਿਆ ਸੀ।
ਬੋਲਣਾ ਬਹੁਤਾ ਤੇ ਨਾ ਮੈਂ ਕਰਨਾ ਹੀ ਉਹ ਕੰਮ। ਮੈਂ ਚੱਲੀ ਆਪਣੇ ਕਮਰੇ ਜਾ ਕੇ ਰਸੋਈ 'ਚ ਭਾਂਡਾ ਛੰਨਾ ਮਾਂਜ ਲਾ, ਮੇਰੇ ਤੋਂ ਨੀ ਮਾਂਜਿਆ ਜਾਂਦਾ।
ਠੇਕਾ ਥੋੜੀ ਲਿਆ ਮੈਂ ਵੀ ਫਿਰ।
ਤੇ ਮੈਂ ਵੀ ਨਹੀਂ ਲਿਆ ਤੇਰਾ, ਤੂੰ ਨਹੀਂ ਲਿਆ ਤੇ।
ਹਾਂ, ਮੈਂ ਵੀ ਨੀ ਲਿਆ। ਹਾਂ, ਖਰਾਬ ਮਾਸਾ ਕੁ ਕੰਮ ਕਰਨਾ ਪਿਆ, ਹੁਣ ਕਿੱਦਾਂ ਚੀਕਾਂ ਨਿਕਲਣ ਡਈਆਂ।
ਕਿੱਡੀ ਪੁੱਤਰੀ ਪਈ ਆ।
ਤੇ ਮੇਰੇ ਸਿਰ ਤੇ ਸਾਰਾ ਦਿਨ ਸੁੱਟ ਸੱਟਦੇ ਨਹੀਂ ਐ, ਉਦੋਂ ਨੀ ਚੀਕਾਂ ਨਿਕਲਦੀਆਂ, ਉਦੋਂ ਤਾਂ ਮੈਨੂੰ ਸ਼ਦੈਣ ਬਣਾਇਆ ਸੀ ਇਹਨਾਂ ਨੇ।
ਗਰਮੀ ਬੜੀ ਆ, ਪਾਣੀ ਘੁੱਟ ਪੀਣੀ ਆ। ਹਾਏ, ਪਾਣੀ ਕੀ ਪੀਣਾ ਵਾ? ਆਹ ਕੀ ਦੋ ਜਾਣੀਆਂ ਘਰ ਇੱਕੋ ਜਿਹੀਆਂ ਤੇ ਖਲਾਰਾ ਉਦਾਂ ਹੀ। ਹੁਣ ਤੇਰੇ ਦੋਵੇਂ ਛਿੰਕਾਂ ਭਾਂਡਿਆਂ ਨਾਲ ਭਰੀਆਂ ਤੇ ਭਾਂਡੇ ਧੋਣੇ ਕਿੰਨੇ ਇਹਨਾਂ ਦੇ ਬਾਹਰੋਂ ਆਣ ਕੇ ਕਿਸੇ ਨੇ? ਪਾਣੀ ਪੀਣ ਨੂੰ ਵੀ ਗਲਾਸ ਨਹੀਂ ਲੱਭਣ ਡਿਆ ਤੇ ਜੇ ਹੁਣੇ ਹੀ ਕੋਈ ਆ ਜੇ ਤੇ ਫੇਰ ਇਹਨੂੰ ਪਾਣੀ ਕੱਚ ਦੇਣਾ ਵਾ? ਨਿੱਕੀ ਨਹੀਂ ਉੱਠੀ, ਵੱਡੀ ਨਹੀਂ ਉੱਠੀ ਤੇ ਇੱਕ ਜਾਣੀ ਉੱਠ ਕੇ ਕੰਮ ਕਰ ਲੇ। ਕੋਈ ਵੀ ਨਹੀਂ ਇਹਨਾਂ ਨੂੰ, ਨਿੱਕੀ ਨੂੰ ਤੇ ਆਸਰਾ ਹੀ ਆ ਬਸ ਫੋਨ ਦਾ ਹੀ, ਫੋਨ ਫੜ ਛੱਡਣਾ। ਇਹਨਾਂ ਨੂੰ ਪੁੱਛਦੀ ਆ ਭਲਾ, ਪਹਿਲਾਂ ਵੱਡੀ ਵਾਲੀ ਜਾਨੀ ਆ। ਗੁਰਮੀਤ, ਗੁਰਮੀਤ ਪੁੱਤ ਸੌਂ ਗਈ ਆ?
ਸੁੱਤੀ ਨੀ ਮੰਮੀ, ਮੇਰਾ ਸਿਰ ਬੜਾ ਦੁਖਣ ਡਿਆ ਵਾ।
ਤੇ ਆਓ ਕੀ ਵੇਖਣ ਡਈ, ਮੈਂ ਜੇ ਬਾਹਰ ਚਲ ਗਈ ਆ ਤੇ ਪੁੱਤ ਭਾਂਡਾ ਛੰਨਾ ਉਦਾਂ ਹੀ ਪਿਆ ਤੇ ਤੁਸੀਂ ਰਮਾਨ ਨਾਲ ਬੈਠੀਆਂ ਜੇ।
ਮੰਮੀ ਜੀ, ਮੈਂ ਉਹਨੂੰ ਆਖ ਕੇ ਆਈ ਸੀ, ਮੈਂ ਕਿਹਾ ਭਾਂਡੇ ਸਾਫ਼ ਕਰਨੀ, ਮੇਰਾ ਸਿਰ ਬਹੁਤ ਦੁਖਣ ਡਿਆ ਅੱਜ।
ਫੇਰ ਨੀ ਠੀਕ ਤੂੰ?
ਆ ਮੰਮੀ, ਮੇਰਾ ਸਿਰ ਹੀ ਦੁਖੀ ਜਾਣ ਡਿਆ ਬੜਾ। ਉਹ ਮੇਰੇ ਗਾੜੀਓਂ ਗਲ ਪੈ ਗਈ, ਰੌਲਾ ਪਾਉਣ ਡਈ ਆ। ਮੈਂ
ਇੱਚ ਗੱਲ ਪੈਣ ਵਾਲਾ ਕਿਹੜਾ ਕੰਮ ਆ?
ਹੁਣ ਜੇ ਘਰ ਦੇ ਵਿੱਚ ਦਰਾਣੀ ਜਠਾਣੀ ਆ ਜਾਂ ਨੂੰਹ ਸੱਸ ਆ, ਜੇ ਕਿਸੇ ਨੂੰ ਕੋਈ ਪ੍ਰੋਬਲਮ ਹੋਊਗੀ ਤੇ ਇਹ ਆ ਵੀ ਉਹ ਥੋੜਾ ਵੀ ਇਹ ਅਹਿਸਾਨ ਦਾ ਹੀ ਛੱਡ ਛੱਡਣਾ ਵੀ ਤੂੰ ਹੀ ਕਰਨਾ।
ਪੁੱਤ ਮੇਰੀ ਗੱਲ ਸੁਣ, ਅਜੇ ਤੇ ਮੈਂ ਹੀ ਬਾਹਰੋਂ ਆਈ ਸੀ, ਜੇ ਕੋਈ ਹੋਰ ਆਇਆ ਹੁੰਦਾ ਤੇ ਪਾਣੀ ਪੀਣਾ ਸੀ, ਮੈਨੂੰ ਗਲਾਸ ਹੀ ਨਹੀਂ ਕੋਈ ਲੱਭਾ, ਦੋਵਾਂ ਛਿੰਕਾਂ ਭਾਂਡਿਆਂ ਨਾਲ ਭਰੀਆਂ ਵਾ ਧੋਣ ਵਾਲੀਆਂ।
ਤੇ ਨਾਲੇ ਤੁਹਾਨੂੰ ਮੰਮੀ ਪਤਾ ਵੀ ਲੱਗੂ ਉਹ ਕਿਹੋ ਕਿਹੋ ਜਿਹੀਆਂ ਗੱਲਾਂ ਕਰਦੀ ਆ।
ਕਿਉਂ, ਕਿਹੜੀਆਂ ਕੀਤੀਆਂ ਗੱਲਾਂ, ਤੂੰ ਦੱਸ ਦੇ ਮੈਨੂੰ।
ਅੱਜ ਤੇ ਉਹਨੇ ਹੱਦਾਂ ਹੀ ਪਾਰ ਕਰਤੀਆਂ ਜਿੰਨੀਆਂ ਉਹਨੇ ਗੱਲਾਂ ਕੀਤੀਆਂ ਵਾ।
ਗੱਲਾਂ ਕੀਤੀਆਂ ਤੈਨੂੰ?
ਹੋਰ ਕੀ, ਮੇਰੀਆਂ ਗੱਲਾਂ ਕੀਤੀਆਂ ਜਿਹੜੀਆਂ ਨਾ ਉਹ ਤੁਹਾਨੂੰ ਲੱਗਣਾ ਵੀ ਐਵੇਂ ਹੀ ਆ, ਕੋਈ ਗੱਲ ਨਹੀਂ। ਹੁਣ ਤੁਹਾਡਾ ਮੁੰਡਾ ਤੁਹਾਡੇ ਨਾਲ ਗੱਲ ਕਰੂ ਤੇ ਉਹ ਹੀ ਤੁਹਾਨੂੰ ਸਭ ਕੁਝ ਦੱਸੂਗਾ ਵੀ ਕੀ ਕੁਛ ਹੋਣ ਡਿਆ ਤੇ ਕੀ ਕੁਛ ਨਹੀਂ ਹੋਣ ਡਿਆ। ਮੈਂ ਤੇ ਅੱਗੇ ਵੀ ਚੁੱਪ ਕਰਕੇ ਕੋਈ ਗੱਲ ਨਹੀਂ ਕਰਨੀ ਤੇ ਆਖਣਾ ਨਹੀਂ ਕਰਨੀ ਨਹੀਂ ਕਰਨੀ, ਪਰ ਅੱਜ ਉਹਨੇ ਹੱਦ ਹੀ ਪਾਰ ਕਰਤੀ ਜਿਹੜੀ ਉਹਨੇ ਗੱਲ ਕੀਤੀ ਆ। ਸੋਚਿਆ ਹੀ ਨਹੀਂ ਸੀ ਦਿਮਾਗ 'ਚ ਵੀ ਇੱਥੋਂ ਤੱਕ ਗੱਲਾਂ ਆਉਣਗੀਆਂ।
ਮੈਨੂੰ ਤੇ ਆਪ ਨਹੀਂ ਸਮਝ ਲੱਗਣ ਦੀ ਵੀ ਬਣ ਕੀ ਡਿਆ ਸਾਡੇ ਘਰ ਦੇ ਵਿੱਚ। ਲੋਕਾਂ ਦੇ ਘਰੀ ਹੁੰਦਾ ਸੀ ਜੋ ਕੁਛ ਮੇਰੇ ਘਰ ਹੋਣ ਡਿਆ ਪਿਆ ਹੁਣ।
ਤੇ ਮੇਰਾ ਮੰਮੀ ਸਿਰ ਬੜਾ ਦੁਖਣ ਡਿਆ, ਮੇਥੋਂ ਤੇ ਬੋਲਿਆ ਵੀ ਨਹੀਂ ਜਾਣ ਡਿਆ।
ਬੋਲਿਆ ਨਹੀਂ ਜਾਣ ਡਿਆ ਤੇ ਚੱਲ ਪੈ ਜਾ ਲੰਮੇ, ਦਵਾਈ ਦੂਈ ਹੈਗੀ ਆ ਕਿ ਨਹੀਂ ਹੈਗੀ?
ਦਵਾਈ ਤੇ ਮੰਮੀ ਮੈਡੀਸਿਨ ਤੇ ਮੈਂ ਲਈ ਆ, ਇਹ ਆ ਕਿ ਭਾਂਡਿਆਂ ਨੂੰ ਰੋਈ ਜਾਣ ਡਈ, ਭਾਂਡੇ ਤੂੰ ਨੀ ਮਾਂਜੇ, ਤੂੰ ਨੀ ਮਾਂਜੇ। ਹੁਣ ਤੇਰੇ ਚਾਰ ਭਾਂਡੇ, ਘਰ ਦਾ ਕੰਮ ਕਿੰਨਾ ਕੁ।
ਤੇ ਭਾਂਡੇ ਨਹੀਂ ਮਾਂਜੇ ਜਾਂਦੇ ਉਹਨਾਂ ਕੋਲ ਤੇ ਉਹ ਫਿਰ ਲੈ ਆਉਣ ਦੂਜੇ ਜਿਹੜੇ ਵਿਚਾਰੀ ਆਉਂਦੇ ਆ, ਖਾਦੇ ਤੇ ਸੁੱਟ ਦਿੱਤੇ। ਨਾ ਧੋਣ ਦਾ ਫਿਕਰ ਆ, ਨਾ ਰੱਖਣ ਦਾ, ਨਾ ਟੰਗਣ ਦਾ, ਕੋਈ ਕੰਮ ਕਰਨ ਦਾ ਫਿਕਰ ਨਹੀਂ ਆ। ਰੋਟੀ ਵੀ ਉੱਥੋਂ ਹੋਟਲ ਚੋਂ ਮੰਗਾ ਲਿਆ ਕਰਨ, ਰਮਾਨ ਨਾਲ ਖਾ ਲਿਆ ਕਰਨ, ਹੋਰ ਕੀ ਕਰਨਾ ਵਾ? ਇਹਨੂੰ ਪੁੱਛਾਂ ਤਾਂ ਸਹੀ ਕੀ ਕਹਿ ਗਈ, ਇੰਨਾ ਉਹਨੂੰ ਬੋਲ ਬੁਲਾਰਾ ਹੋਣ ਡਿਆ। ਸੁੱਖ, ਕੀ ਘਰ ਸਿਰ ਤੇ ਚੁੱਕਿਆ ਤੁਸੀਂ?
ਆਹ ਕਿਹੜਾ ਮੰਮੀ ਘਰ ਸਿਰ ਤੇ ਚੁੱਕ ਲਿਆ? ਕੀ ਕੀਤਾ ਜੇ ਮੈਂ?
ਕੀਤਾ ਕੀ ਆ? ਉਹਨੂੰ ਗੁਰਮੀਤ ਨੂੰ ਕੀ ਕਹਿਤਾ ਹੁਣ ਤੂੰ?
ਕੀ ਕਿਹਾ ਮੈਂ? ਕੁਛ ਵੀ ਨਹੀਂ। ਮੈਂ ਮੈਂ ਆਪਣਾ ਕੰਮ ਕਰ ਲਿਆ ਤੇ ਆਪਣਾ ਕੰਮ ਕਰੋ ਬਾਕੀ।
ਆਹ ਕਿੱਦਾਂ ਦੀ ਗੱਲ ਆ?
ਮੈਨੂੰ ਨੀ ਪਤਾ ਕਿੱਦਾਂ ਦੀ ਮੰਮੀ, ਇਕੱਲੇ ਦੇ ਬੰਦੇ ਸਿਰ ਤੇ ਅਹਿਸਾਨ ਵਾ। ਤੁਹਾਡੀ ਅੱਖਾਂ ਤੇ ਪੱਟੀ ਜਿਹੜੀ ਬੰਨੀ ਆ ਨਾ, ਇਹ ਲਾ ਲਓ।
ਮੇਰੇ ਤੇ ਲੱਥੀ ਆ, ਮੈਨੂੰ ਅਕਲ ਨਾ ਦੇ।
ਆਹ ਠੀਕ।
ਦੂਜੀ ਗੱਲ ਵੇਖ ਹਾਂ, ਖਲਾਰਾ ਕਿੰਨਾ ਘਰ ਦੇ ਵਿੱਚ, ਜੇ ਕੋਈ ਆ ਜੇ ਤੇ ਦੋ ਜਣੀਆਂ ਤੁਸੀਂ ਕਰਨ ਵਾਲੀਆਂ, ਜੇ ਉਹ ਨਹੀਂ ਠੀਕ ਤੇ ਤੂੰ ਕਰ ਲੈਂਦੀ ਓ।
ਉਹ ਠੀਕ ਕਿੱਦਣ ਹੋਏ ਇਹ ਦੱਸੋ ਮੈਨੂੰ? ਮੇਰੇ ਵਿਆਹ ਨੂੰ ਚਾਰ ਪੰਜ ਸਾਲ ਹੋ ਗਏ, ਠੀਕ ਕਿੱਦਣ ਹੋਏ ਪੰਜਾਂ ਸਾਲਾਂ ਚ?
ਜੇ ਬੰਦਾ ਉਹ ਚਾਰ ਪੰਜ ਸਾਲ ਹੋ ਗਏ ਆ। ਮੇਰੀ ਗੱਲ ਸੁਣ, ਜੇ ਘਰ ਦੇ ਵਿੱਚ ਰਜਾਮੰਦੀ ਨਾਲ ਚੱਲਣਾ ਹੋਵੇ ਨਾ, ਫਿਰ ਇੱਕ ਕੰਮ ਕਰ ਲੈਂਦੀ ਹੁੰਦੀ, ਕੋਈ ਗੱਲ ਨਹੀਂ।
ਇੱਕ ਦੇ ਸਿਰ 'ਚ ਨੀ ਛਿੱਤਰ ਮਾਰੀ ਜਾਈਦੇ ਹੁੰਦੇ ਮੰਮੀ, ਦੂਜੇ ਨੂੰ ਵੀ ਸਮਝਾ ਲਈਦਾ ਹੁੰਦਾ। ਮੱਤਾਂ ਨਾ ਦਿਓ ਮੈਨੂੰ ਆਣ ਕੇ, ਬਥੇਰੀ ਮੱਤ ਵਾ ਮੈਨੂੰ।
ਛਿੱਤਰ ਨਹੀਂ ਮਾਰਨ ਡਈ, ਸਮਝਾਉਣ ਡਈ ਆ।
ਆਹ
ਉਹ ਗਲੀ 'ਚ ਕਿਉਂ ਥੂ ਥੂ ਕਰਾਉਣ ਡਈਆਂ ਜੇ ਆਪਣੀ?
ਉਹ ਨੀ ਕਰਾਉਂਦੀ ਥੂ ਥੂ, ਮੈਂ ਜ਼ਿਆਦਾ ਕਰਾਉਣ ਡਈ, ਲੋਕ ਮੈਨੂੰ ਜ਼ਿਆਦਾ ਗੱਲਾਂ ਕਰਨਗੇ।
ਮੇਰੀ ਗੱਲ ਸੁਣ, ਜਿਹੜਾ ਚੁੱਪ ਕੀਤਾ ਰਵੇ ਨਾ, ਉਹਦਾ ਥੂ ਥੂ ਨਹੀਂ ਹੁੰਦਾ ਹੁੰਦਾ ਤੇਰੀ।
ਆ ਜੋੜੇ ਮਾਤਾ ਤੇਰੇ ਗਾੜੀ ਹੱਥ, ਮੇਰੇ ਕੋਲ ਨੀ ਚੁੱਪ ਰਿਹਾ ਜਾਂਦਾ। ਵੱਡੀ ਨੂੰਹ ਤੇ ਜਾ ਕੇ ਚੇਲਾਗਿਰੀ ਕਰ, ਮੇਰੇ ਗਾੜੀ ਆਣ ਕੇ ਕਰਨ ਦੀ ਲੋੜ ਨਹੀਂ।
ਨਹੀਂ ਚੁੱਪ ਕੀਤਾ ਨਹੀਂ ਜਾਂਦਾ, ਮੇਰਾ ਸਿਰ ਪਾੜ, ਨਹੀਂ ਚੁੱਪ ਕੀਤਾ ਜਾਂਦਾ।
ਹਾਂ ਹਾਂ ਮਾਤਾ ਤੈਨੂੰ ਇੱਕ ਹੀ ਚੀਜ਼ ਦੇਦੀ, ਇੱਕ ਹੀ ਜਾਣੀ ਦੇਦੀ ਬਸ। ਉਹ ਮਾੜੇ ਜਿਹੇ ਕੱਪੜੇ ਕੁੱਟ ਲੈਂਦੀ, ਚੱਲ ਤੂੰ ਝੱਟ ਚੁੱਕਦੀ ਹਾਂ ਬਿ- ਬਿਸਤਰਾ ਮੇਰੇ ਵੱਲ ਆ ਜਾਨੀ, ਸੱਤੀ ਕੱਪੜੇ ਲੜਨਾ।
ਇੱਕ ਜਾਣੀ ਬੋਰੀ ਬਿਸਤਰਾ ਚੁੱਕਣ ਲੱਗੀ ਮਤਲਬ ਲਿਆ ਤੇਰਾ ਨਹੀਂ ਬੋਲਦੀ ਕਿੱਦਾਂ, ਤੈਨੂੰ ਜੇ ਬੋਲਣਾ ਨੀ ਦੱਸਿਆ ਕਿਸੇ ਨੇ?
ਹਾਂ ਉਧਰ ਜੋ ਉਹਨੇ ਸਿਖਾ ਲਿਆ ਸਭ ਸੁਣਨ ਡਿਆ ਸੀ ਮਾਤਾ, ਮੈਂ ਬੋਲੀ ਨਹੀਂ ਆ।
ਸਿਖਾ ਲਿਆ ਕੀ ਮੈਨੂੰ ਉਹਨੇ?
ਹਾਂ ਤੇਰੀ ਅੱਖਾਂ ਤੇ ਪੱਟੀ ਨੀ ਲੱਥਣੀ ਸਾਰੀ ਉਮਰ ਤੇ ਨਾ ਹੀ ਆ ਤੂੰ ਲਾਉਣੀ ਚਾਹੁੰਦੀ ਆ।
ਤੂੰ ਮੇਰੇ ਮਗਰ ਨਹੀਂ ਲੱਗਦੀ, ਤੂੰ ਲੋਕਾਂ ਮਗਰ ਲੱਗਦੀ। ਲੋਕਾਂ ਮੈਂ ਲੋਕ ਭਾਵੇਂ ਬੂਹੇ ਮਗਰ ਗਈ ਕਿ ਨਹੀਂ ਗਈ, ਲੋਕਾਂ
ਕਿਹੜੇ ਲੋਕਾਂ ਦੇ? ਮੈਂ ਤੇ ਕਦੀ ਬੂਹੇ ਮਾਤਾ ਬਾਹਰ ਪੈਰ ਨਹੀਂ ਪਾਇਆ ਹੈ। ਕਿਹੜੇ ਪਾਸੇ ਪੈਰ ਪਾਇਆ ਮੈਂ? ਕਿੱਧਰ ਬੂਹੇ ਪੈਰ ਪੈਰ ਪਾਇਆ
ਲੋਕਾਂ ਮਗਰ ਲੱਗ ਕੇ ਆਪਣਾ ਘਰ ਹੀ ਉਜਾੜੇਂਗੀ, ਕੁਛ ਛੱਡ ਛੱਡੇਂਗੇ ਨਹੀਂ।
ਮੈਂ? ਨਹੀਂ, ਤੂੰ ਇੱਕ ਦੇ ਪਿੱਛੇ ਲੱਗ ਕੇ ਮਾਤਾ ਘਰ ਉਜਾੜਨ ਡਈ, ਆਪਣਾ ਦਿਮਾਗ ਤੋਂ ਕੰਮ ਲੈ, ਇੱਕ ਦੇ ਪਿੱਛੇ ਲੱਗ ਕੇ।
ਮੈਂ ਲਿਆ ਹੀ ਆਪਣੇ ਦਿਮਾਗ ਤੋਂ ਕੰਮ, ਦਿਮਾਗ ਤੋਂ ਕੰਮ ਨਾ ਲਿਆ ਹੁੰਦਾ ਤੇ ਮੇਰੇ ਪੁੱਤ ਦੋਵੇਂ ਇਕੱਠੇ ਨਾ ਹੁੰਦੇ।
ਹਾਂ ਦਿਮਾਗ ਹੁੰਦਾ ਨਾ ਮਾਤਾ ਤੇਰਾ ਤੇ ਦੋਵਾਂ ਨੂੰ ਤੇ ਇੱਕੋ ਜਿਹਾ ਰੱਖਦੀ, ਦਿਮਾਗ ਤੇ ਤੇਰਾ ਹੈ ਹੀ ਨਹੀਂ।
ਹੁਣ ਹੀ ਮੇਰੇ ਪੱਟੀ ਵੱਜੀ ਆ, ਜਦੋਂ ਦੇ ਪਹਿਲਾਂ ਹੀ ਮੁੰਡੇ ਉਦੋਂ ਨਹੀਂ ਪੱਟੀ ਵੱਜੀ, ਪਹਿਲਾਂ ਵੀ ਮੇਰੀ ਨੂੰਹ ਰਹਿਣ ਡਈ ਸੀ।
ਹਾਂ ਪੰਜਾਂ ਸਾਲਾਂ ਚ ਤੂੰ ਨੀ ਪੱਟੀ ਲਾਈ ਤੇ ਹੁਣ ਤੂੰ ਸਵਾਹ ਲਾਉਣੀ ਪੱਟੀ ਮਾਤਾ?
ਆਹੋ, ਮੈਨੂੰ ਨਾ ਮੱਤਾਂ ਦੇ, ਮੈਨੂੰ ਹੈਗੀਆਂ ਬਥੇਰੀ ਸਿਰ ਖਾਣ ਆ ਗਈ ਆ ਤੂੰ, ਜਾ ਦਫਾ ਆ ਜਾ ਕੇ।
ਹਾਂ ਮੇਰੇ ਮੱਤ ਤੇ ਮੱਤਾ ਤੂੰ ਤੇ ਮੇਰਾ ਸਿਰ ਖਾਣ ਆ ਗਈ, ਬਹਿ ਜਾ ਇੱਥੇ ਇਕੱਲੀ, ਨਹੀਂ ਤਾਂ ਵੱਡੀ ਨਾ ਲਾਗੇ ਜਾ ਜਾ ਤੂੰ ਜਾ ਮਾਤਾ ਉਹਦੇ ਲਾਗੇ, ਸਿਰ ਖਾਧਾ ਮੇਰਾ।
ਜ਼ਬਾਨ ਕਿੱਡੀ ਤੇਰੀ ਕਤਰ ਕਤਰ ਕਿੱਦਾਂ ਕਰਦੀ ਆ, ਇਹ ਤਾਂ ਕੈਂਚੀ ਤੇਰੀ ਘੱਟ ਨਹੀਂ ਹੁੰਦੀ, ਕੰਮ ਕਰਨ ਲੱਗਿਆ ਤੈਨੂੰ ਮੌਤ ਪੈ ਜਾਂਦੀ ਆ।
ਮੈਂ ਚੁੱਪ ਹੀ ਆ ਮਾਤਾ ਹੁਣ, ਉਹਦੇ ਲਾਗੇ ਜਾ ਤੂੰ, ਵੱਡੀ ਨਾ ਉਹ ਲਾਗੇ।
ਵੱਡੀ ਰਹੋ ਲਾਗੇ ਜਾ, ਤੂੰ ਕਦੀ ਬਹਿ ਕੇ ਵੇਖਿਆ ਮੇਰੇ ਲਾਗੇ? ਪਖੰਡ ਕਿੱਡੇ ਕਰਦੀ ਆ।
ਏਦਾਂ ਰੌਲਾ ਪਾਇਆ ਮੇਰੀ ਚੱਲਣੀ ਨਹੀਂ ਤੇ ਮੇਰੀ ਕਿੱਥੇ ਚੱਲਦੀ ਸੀ ਕੋਈ।
ਉਹ ਮੈਨੂੰ ਧੋਣ ਤੇ ਦਿੰਦੇ।
ਦਿਮਾਗ ਕਿਉਂ ਕੀ ਕਰਦਾ ਮੈਂ? ਮੈਂ ਆਣ ਕੇ ਡੱਕ ਲਿਆ ਤੈਨੂੰ ਉੱਥੇ?
ਲੜਾਈ ਪਾਈ ਆ ਇੰਨੀ, ਕੀ ਕੀ ਗਣਿਆ ਤੁਸੀਂ, ਕੀ ਗਣਿਆ? ਘਰ ਆ ਵਸਦਾ, ਲੋਕਾਂ ਨੇ ਬੂਹਿਆਂ ਦੇ ਬਾਹਰ ਨਿਕਲ ਨਿਕਲ ਕੇ ਵੇਖਣਾ, ਨਹੁੰ ਤੇ ਸੱਸ ਲੜ ਪਈਆਂ, ਲੋਕਾਂ ਲੋਕ ਤੇ ਅੱਗੇ ਤਮਾਸ਼ਾ ਲੱਭਦੇ ਆ।
ਹਾਂ ਤਮਾਸ਼ਾ ਲੱਭਦੇ, ਆਪਣੀ ਮੰਮੀ ਨੂੰ ਸਮਝਾਵਾ ਲੈ। ਮਾਤਾ ਇੱਕ ਦਾ ਹੀ ਸਾਥ ਦਿੰਦੀ ਰਹਿੰਦੀ ਮੈਨੂੰ, ਕੋਈ ਵੇਖਦੀ ਨੀ, ਸਮਝਦੀ ਨੀ ਕੁਛ। ਮੈਂ ਘਰ ਅੱਕ ਕੇ ਬੋਲੀ, ਮੈਂ ਉਹ ਬੈਠੀ ਹੁਣ ਮੰਮੀ ਕਰ ਲੋ ਗੱਲ।
ਮਾਤਾ ਨੇ ਵੀ ਨਾ
ਉਹ ਵੱਡੀ ਮਾੜੇ ਜਿਹੇ ਕੰਨ ਭਰ ਦਿੰਦੀ ਮੰਮੀ ਝੱਟ ਯਾਰ ਮੇਰੇ ਵੱਲ ਆ ਜਾਂਦੀ। ਮੈਂ ਸ਼ਦੈਣ ਵਾਂ? ਪੰਜ ਸਾਲ ਹੋ ਗਏ ਮੈਨੂੰ ਇਹ ਘਰ ਚ ਰੋਲਦੀ ਨੂੰ, ਅੱਜ ਤੱਕ ਤਾਂ ਮੇਰਾ ਕਿਸੇ ਨੇ ਨਾਂ ਨੀ ਲਿਆ, ਅੱਜ ਤੱਕ ਸਮਝਿਆ ਮੈਨੂੰ ਵੀ ਇਹ ਸੱਚੀ ਹੈ।
ਓਏ ਲੜਨ ਦੀ ਗੱਲ ਕਾਂਡਿਆਂ, ਸੱਚੀ ਝੂਠੀ ਦੀ ਨਹੀਂ।
ਹਾਂ ਕਰ ਲੋ ਗੱਲ।
ਨੀ ਉਹ ਬੈਠੀ ਦਾ ਕੀ ਮਤਲਬ ਹੋਇਆ, ਉਹ ਬੈਠੀ ਦਾ ਤੈਨੂੰ ਇੰਨਾ ਨੀ ਪਤਾ ਵੱਡੇ ਨਾਲ ਗੱਲ ਕਿੱਦਾਂ ਕਰੀਦਾ।
ਓ ਮੰਮੀ ਹੌਲੀ ਬੋਲੋ, ਹੌਲੀ ਬੋਲੋ ਫਿਰ।
ਉਹ ਜਾ ਵੇ ਤੂੰ, ਤੂੰ ਕਿਉਂ ਚਮਚਾ ਬਣਿਆ ਇਹਦਾ?
ਹਮ।
ਬੋਲਣ ਦਾ ਉਹਨੂੰ ਮਾਸਾ ਵੀ ਨੀ ਤਰੀਕਾ ਹੈਗਾ ਕਿੱਦਾਂ ਬੋਲੀਦਾ ਵਾ।
ਮੰਮੀ ਚੰਗਾ ਭਲਾ ਬੋਲਦੇ ਸੀ, ਜਦੋਂ ਤੁਸੀਂ ਕਿਸੇ ਦੀ ਇੱਕ ਬੰਦੇ ਦੀ ਗੱਲ ਸੁਣਨੀ, ਦੂਜੇ ਦੀ ਸੁਣਨੀ ਨਹੀਂ।
ਓਏ ਚੁੱਪ ਕਰ ਜਾ। ਹਾਂ,
ਗੱਲ ਸੁਣਦੀ ਸਾਬੀ, ਮੇਰੀ ਸੁਣ ਗੱਲ। ਪਹਿਲਾਂ ਇਹ ਦੱਸ, ਜੇ ਉਹ ਨਹੀਂ ਸੀ ਠੀਕ ਤੇ ਕਿੰਨਾ ਖਲਾਰਾ ਘਰ ਦੇ ਵਿੱਚ ਪਿਆ? ਇਹੋ ਮੈਂ ਕਿਹਾ ਸੀ ਇਹਨੇ ਤਾਂ ਸਿਰ ਤੇ ਚੁੱਕਿਆ ਕਰ।
ਮੰਮੀ ਨੂੰ ਪੁੱਛੋ ਤੇ ਪੰਜਾਂ ਸਾਲਾਂ 'ਚ ਕਿਤੇ ਐਤਵਾਰ ਵੀ ਨਹੀਂ ਠੀਕ ਹੋਈ ਤੇ ਮੈਂ ਕੀ ਕਰਾਂ? ਹਾਂ ਮਾਤਾ, ਸਿੱਧੀ ਜਿਹੜੀ ਗੱਲ ਪੱਧਰ ਸਾਨੂੰ ਕਰਦੇ ਅੱਡ।
ਏਦਾਂ ਕਰਾਂ, ਮੈਂ ਕਿਰਪਾਨਾਂ ਫੜਾਉਣਾ ਦੋਵਾਂ ਨੂੰ ਤੇ ਖੇਡੋ ਇੱਥੇ ਜਾਂ ਤੇ
ਇਹਨੂੰ ਹੀ ਫੜਾ ਦੇ, ਮੈਨੂੰ ਨੀ ਲੋੜ ਫੜਨ ਦੀ, ਇਹਨੂੰ ਫੜਾ।
ਕਿਰਪਾਨਾਂ ਫੜਨ ਜੋਗੇ ਵੀ ਤੁਸੀਂ ਕਰ ਕਿਰਪਾਨਾਂ ਫੜ।
ਇਹ ਬਥੇਰੇ ਹੁਣ ਹੱਥ ਬਾਜ ਚੱਲਦੇ ਇਹਦੇ, ਜ਼ਬਾਨ ਵੀ ਬਥੇਰੀ ਚੱਲਦੀ, ਕੈਂਚੀ ਵਾਂਗੂ ਚੱਲਦੀ, ਕਿਤੇ ਰੁਕਦੀ ਨੀ ਇੱਕ ਮਿੰਟ ਵੀ।
ਨਾ ਨਾ
ਮੰਮੀ ਸਿੱਧੀ ਗੱਲ ਸਾਨੂੰ ਕਰੋ ਅੱਡ। ਹਾਂ ਨਾ ਮੈਂ ਸਮਝ ਲਓ
ਚਾਹੁੰਦੀ ਤੂੰ ਇਹੋ ਕੋਈ ਹੋਰ ਕੀ ਚਾਹੁੰਦੀ ਆ? ਚਾਹੁੰਦੀ ਇਹੋ ਕਹੋ।
ਮੰਮੀ ਨਾ ਕਰ ਜਾ।
ਉਹ ਵੱਡੀ ਨੂੰ ਇੰਨਾ ਚਿਰ ਹੋ ਗਿਆ, ਉਹਨੇ ਤਾਂ ਕਿਹਾ ਹੀ ਨਹੀਂ ਅੱਡ
ਓਏ ਇੱਕ
ਵੱਡੀ ਨੇ ਜਦੋਂ
ਕਰਦੇ ਮੈਨੂੰ।
ਜਾਣੀ ਹਟ ਜੋ,
ਬੈੱਡ ਹੀ ਨਹੀਂ ਛੱਡਣਾ ਤੇ ਉਹਨੇ ਆ ਕਹਿਣਾ ਕੀ ਕਿ ਮੈਂ ਅੱਡ ਹੋਣਾ ਵਾ।
ਮੈਨੂੰ ਚੁੱਪ ਕਰਾਉਣਾ, ਇਹਦੀ ਜ਼ਬਾਨ ਨੀ ਚੁੱਪ ਹੁੰਦੀ ਤੇਰੇ ਕੋਲ। ਇੰਨੇ ਜੋਗਾ ਹੋਵੇ ਤੇ ਇੰਨਾ ਬੋਲੇ ਨਾ ਮੇਰੇ ਗਾੜੀ। ਵੇਨਾ ਵਾ ਮੂੰਹ ਜਿਹਾ ਬਣਾਉਣਾ ਤੂੰ।
ਬੋਲੇ ਨਾ, ਚੱਲ ਤੁਸੀਂ ਚੱਲ ਜਾਓ, ਜਾਓ ਅੰਦਰ ਚੱਲ ਜਾਓ, ਜਾਓ ਅੰਦਰ।
ਮੇਰੇ ਗਾੜੀ ਹੱਥ ਜੋੜ, ਉਹਦੇ ਗਾੜੀ ਨਾ ਜੋੜੀ। ਉਹਦੇ ਜੋਗਾ ਉਹਦੇ ਗਾੜੀ ਤੇ ਜ਼ਬਾਨ ਵੀ ਨਹੀਂ ਹਿਲਦੀ ਤੇਰੀ।
ਉਹ ਹੌਲੀ ਬੋਲ ਮਾਤਾ, ਕੀ ਹੋ ਗਿਆ ਵਾ?
ਮਾਤਾ ਹੌਲੀ ਬੋਲ ਮਾਤਾ।
ਆਹੋ ਚੱਲ ਉੱਠ, ਤੂੰ ਵੀ ਚੱਲ ਅੰਦਰ।
ਸੁਣ ਲਿਆ ਨਾ ਹੁਣ ਤੁਸੀਂ ਗੱਲ ਹੀ ਨਹੀਂ ਕਰਦੇ, ਕਹੋ ਹਾਂ ਆਪਾਂ ਅੱਡ ਹੋਣਾ ਕਿ ਨਹੀਂ ਇਕੱਠੀ ਰੋਟੀ ਪਕਾਉਣੀ।
ਉਹ ਕਹਿ ਲੈਣਾ ਵਾ ਭਰਾਵਾ, ਮੇਰਾ ਕਾਹਤੋਂ ਜਲੂਸ ਕੱਢਣ ਲੱਗੀਆਂ ਜੇ?
ਜਲੂਸ ਵੀ ਪਹਿਲਾਂ ਤੁਸੀਂ ਮੈਨੂੰ ਕਿਹਾ ਸੀ ਸਾਰਾ ਕੁਝ ਵੀ ਬੋਲ।
ਤਮਾਸ਼ਾ ਬਣਾ ਕੇ ਰੱਖਤਾ ਤੁਸੀਂ।
ਹਾਂ ਤੇ ਮੈਂ ਹੁਣ ਗੱਲ ਨਹੀਂ ਕਰਦੇ ਤੁਸੀਂ, ਕਹੋ ਹਾਂ ਵੀ ਆਪਾਂ ਅੱਡ ਹੋਣਾ ਵਾ।
ਕੀ ਕਵਾਂ ਇਹਨੂੰ ਮੈਂ?
ਹਾਂ ਕਹਿਣਾ ਕੀ ਤੁਸੀਂ ਨਾ ਕੁਛ ਵੀ ਕਿਹੋ।
ਆਹੋ ਚੱਲ ਵੀ ਉੱਠ, ਚੱਲ ਆ ਚੱਲੀਏ ਆਪਾਂ ਅੰਦਰ।
ਚੱਲ ਜੂ ਮੈਂ ਜਾਓ ਤੁਸੀਂ, ਚੱਲ ਜੂ ਮੈਂ ਆਪੇ ਅੰਦਰ, ਮੈਨੂੰ ਦੇਦਾ ਰਾਹ ਅੰਦਰ ਦਾ।